ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਤਿੰਨਾਂ ਵੀਰਾਂ ਨੂੰ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਰਮਨ ਭਾਜੀ, ਮੈਂ ਧਿਆਨ ਨਾਲ ਸੁਣਿਓ ਜੀ, ਮੇਰੀ ਵੀ ਸਿਚੁਏਸ਼ਨ ਜਿਹੜੀ ਆ। ਮੈਨੂੰ ਭਾਜੀ ਸਾਲ ਕੁ ਪਹਿਲਾਂ ਇੱਥੇ ਇੱਕ ਵਾਰੀ ਹਾਈਵੇ ਪੈਟਰੋਲ ਰੋਕਿਆ ਸੀ California 'ਚ। ਉਹ ਕਹਿੰਦਾ ਸੀ ਕਿ ਤੂੰ ਵੀ ਥੋੜਾ ਸੇਫ ਰੋਕਣਾ ਸੀ, ਭਾਵੇਂ ਥੋੜਾ ਅੱਗੇ ਲੈ ਲੈਂਦਾ, ਵੀ ਜੇ ਕੋਈ ਐਕਸੀਡੈਂਟ ਹੋ ਜਾਵੇ ਤਾਂ ਕਹਿੰਦਾ ਉਹ ਰੋਕਣ ਵਾਲੇ ਦੇ ਗਲ ਪੈ ਜਾਂਦਾ ਹੁੰਦਾ। ਤਾਂ ਲਾਸਟ ਵੀਕ ਭਾਜੀ ਮੈਨੂੰ Oklahoma 'ਚ ਮੈਂ ਲੋਡ ਚੱਕ ਕੇ ਤੁਰਿਆ ਸੀ ਰਾਤੀ 8-9 ਵਜੇ ਨਾਲ, ਤੇ ਮੇਰੇ ਸੇਫਟੀ ਵੈਸਟ ਵੀ ਪਾਈ ਹੋਈ ਸੀ।
ਹੂੰ।
ਤਾਂ ਮੈਂ ਹਲੇ 2-4 ਕੁ ਮੀਲਾਂ ਆਇਆ ਤਾਂ ਮੈਨੂੰ Oklahoma ਵਾਲੇ ਪੁਲਿਸ ਵਾਲੇ ਨੇ ਲਾਈਟਾਂ ਲਾਤੀਆਂ। ਸਪੀਡ ਸੀ ਉੱਥੇ 60 ਦੀ, ਮੈਂ ਉੱਥੇ 55 ਤੇ ਸੀਗਾ। ਮੈਂ ਆਪਣਾ ਜਿਸ ਵੇਲੇ ਉਹਨੇ ਲਾਈਟਾਂ ਲਾਈਆਂ, ਮੈਂ ਆਪਣਾ ਸਪੀਡੋਮੀਟਰ ਵੀ ਚੈੱਕ ਕੀਤਾ। ਉੱਥੇ ਭਾਜੀ ਉਹ ਸਿੰਗਲ ਹਾਈਵੇ ਆ, 60 ਆ, ਉਹਦੇ ਸ਼ੋਲਡਰ ਜਮਾ ਹੀ ਨਹੀਂ ਹੈਗਾ। ਤੇ ਮੈਂ ਹੈਜਟ ਔਨ ਕਰ ਦਿੱਤੇ ਤੇ ਸਪੀਡ ਘਟਾਤੀ। ਤਾਂ ਮੈਂ ਤਕਰੀਬਨ ਉੱਥੇ ਮੈਨੂੰ ਜਮਾ ਸ਼ੋਲਡਰ ਨਹੀਂ ਮਿਲਿਆ, ਲੋਡ ਮੇਰੇ ਕੋਲ ਭਾਰਾ ਸੀ। ਮੈਂ ਕਿਹਾ ਜੇ ਮੈਂ ਇੱਥੇ ਰੋਕ ਲਿਆ ਤੇ ਟਰੱਕ ਵੀ ਬਹੁਤ ਕ੍ਰਾਸ ਕਰਦੇ ਆ, ਕੋਈ ਸਿੰਗਲ ਹਾਈਵੇ ਆ, ਉਹ ਜੌਬ ਲੇਨ ਜਾਂਦੇ ਨਹੀਂ, ਉਹ ਸਾਈਡ ਤੋਂ ਲੰਘਦੇ ਆ। ਤੇ ਮੈਂ 2 ਕੁ ਮੀਲਾਂ ਆ ਗਿਆ ਤੇ ਮੂਹਰੇ ਇੱਕ ਪਿੰਡ ਸੀ, ਮੈਨੂੰ ਪਤਾ ਮੈਂ ਉੱਥੋਂ ਲੰਘਦਾ ਰਹਿੰਦਾ। ਮੈਂ ਕਿਹਾ ਮੈਂ ਉੱਥੇ ਜਗ੍ਹਾ ਆਉਣੀ, ਉੱਥੇ ਰੋਕਦਾ। ਮੈਂ ਉਸ ਤੋਂ ਪਹਿਲਾਂ ਹਲੇ ਰੋਕਦਾ ਹੀ ਪਿਆ ਤੇ ਜਾਨੂੰ ਟੂੰ ਟੂੰ ਕਰਦੀਆਂ, ਉਹ ਛੋਟਾ ਜਿਹਾ ਪਿੰਡ ਸੀਗਾ ਵੀ ਗੱਡੀਆਂ ਕਈ ਇਕੱਠੀਆਂ ਹੋ ਗਈਆਂ। ਤੇ ਉਹ ਬੰਦੇ ਮੈਂ ਹਲੇ ਰੋਕਿਆ ਹੀ ਆ ਤੇ ਉਹਨੇ ਮੈਨੂੰ ਕਹਿੰਦਾ ਥੱਲੇ ਉਤਰ, ਥੱਲੇ ਉਤਰ। ਜਿੱਦਾਂ ਮੈਂ ਡੋਰ ਖੋਲੀ ਆ, ਮੈਂ ਚੱਕ ਕੇ ਉਹਨੇ ਥੱਲੇ ਮਾਰਿਆ, ਚੱਕ ਕੇ ਥੱਲੇ ਮਾਰਿਆ ਤੇ ਮੇਰੇ ਕੱਪੜੇ ਪਾੜ ਦਿੱਤੇ ਤੇ ਨਾਲੇ ਮੈਨੂੰ ਲਾਈ ਹੈ ਹੱਥ ਕੜੀ ਲਾ ਲਈ। ਮੈਂ ਉਹਨੂੰ ਦੱਸੀ ਵੀ ਜਾਂਦਾ ਵੀ ਭਾਈ ਮੈਂ ਜਗ੍ਹਾ ਹੈ ਨੀ ਗੀ, ਮੈਂ ਸਿਟੀਜ਼ਨ ਬੰਦਾ ਆ, ਮੈਨੂੰ 28 29 ਸਾਲ ਹੋ ਗਏ ਟਰੱਕਿੰਗ ਦੇ ਵਿੱਚ, ਮੈਂ ਡਿਸਪੈਚ ਵੀ ਕਰਦਾ ਰਿਹਾ ਕਈ ਸਾਲ, ਪਰ ਉਹਨੇ ਮੇਰੀ ਗੱਲ ਨਹੀਂ ਸੁਣੀ ਜੀ। ਮੈਂ ਕਿਹਾ ਵੀ ਜਦੋਂ ਜਗ੍ਹਾ ਹੈ ਨਹੀਂ, ਵੀ ਹੈਵੀ ਲੋਡ ਆ, ਮੈਂ ਕਿੱਦਾਂ ਰੋਕ ਦਿੰਦਾ, ਵੀ ਮੈਂ ਐਕਸੀਡੈਂਟ ਹੋ ਜਾਂਦਾ, ਕਿਹਦੀ ਜ਼ਿੰਮੇਵਾਰੀ ਆ? ਕਹਿੰਦਾ ਜਦੋਂ ਮੈਂ ਲਾਈਟਾਂ ਲਾਈਆਂ ਤੂੰ ਉੱਥੇ ਹੀ ਰੋਕਣਾ ਸੀ। ਅੱਛਾ, ਮੁੜ ਕੇ ਉਹਨਾਂ ਨੇ ਕੋਈ ਮੇਰੀ ਸੁਣੀ ਨਹੀਂ ਹੈਗੀ। ਮੈਂ ਬਥੇਰਾ ਉਹਨਾਂ ਨੂੰ ਕਿਹਾ ਤੇ ਪਰ ਉਹਨਾਂ ਫਿਰ ਮੈਨੂੰ ਅਰੈਸਟ ਕੀਤਾ। ਅਰੈਸਟ ਕਰਕੇ ਮੈਨੂੰ ਮੇਰਾ ਮੈਡੀਕਲ ਕਰਾ ਕੇ ਤਾਂ ਰਾਤ ਉੱਥੇ ਰੱਖਿਆ, ਤਾਂ ਸਵੇਰੇ ਮੈਂ ਬੇਲ ਬੌਂਡ ਦੇ ਬਾਹਰ ਆਇਆ ਜੀ। ਤੇ ਹੁਣ ਤੁਸੀਂ ਦੱਸੋ ਜੀ, ਇਹਦੇ 'ਚ ਜਦੋਂ ਤੁਹਾਡਾ ਸ਼ੋਲਡਰ ਹੀ ਹੈ ਨਹੀਂ, ਫਿਰ ਮੈਂ ਟਰੱਕ ਕਿੱਥੇ ਰੋਕ ਸੜਕ ਦੇ ਵਿੱਚ? ਕਹਿੰਦਾ ਤੂੰ ਉੱਥੇ ਵਿੱਚੇ ਰੋਕ ਦਿੰਦਾ, ਮੈਨੂੰ ਕਹਿੰਦਾ।
ਪਾਵਰ ਟ੍ਰਿਪ 'ਚ ਕਈ ਨਾ ਪੁਲਿਸ ਵਾਲੇ ਬਹੁਤ ਚੱਲਦੇ ਆ, Oklahoma ਵਾਲੇ ਤਾਂ।
ਯਾ, I think ਇਹ ਕਾਫੀ ਜਿਹੜਾ
This is really bad.
ਨਫ਼ਰਤ,
ਇਹ ਬਹੁਤ ਗਲਤ ਕੀਤਾ ਜੀ ਉਹਨੇ ਮੇਰੇ ਹਿਸਾਬ ਨਾਲ।
ਇੰਨੀ ਨਫ਼ਰਤ ਉਹਨਾਂ ਦੇ ਵਿੱਚ ਮੈਂ ਦੇਖੀ ਆ। ਮੈਂ ਉਹਨੂੰ ਕਿਹਾ ਵੀ ਮੈਨੂੰ ਕਹਿੰਦਾ ਤੂੰ ਫਿਰ ਸ਼ੈਰਫ ਵਾਲਾ ਸੱਦਿਆ ਉਹਨਾਂ ਨੇ, ਮੈਨੂੰ ਕਹਿੰਦਾ ਤੂੰ ਨੈਚੁਰਲਾਈਜੇਸ਼ਨ ਆ। ਮੈਂ ਕਿਹਾ ਯੈਸ, ਮੈਂ ਤਾਂ 14-15 ਸਾਲ ਹੋ ਗਏ ਮੈਨੂੰ ਸਿਟੀਜ਼ਨ ਹੋਏ ਨੂੰ, ਮੈਨੂੰ ਅੱਜ ਤੱਕ ਕੋਈ ਟਿਕਟ ਵੀ ਨਹੀਂ ਮਿਲੀ। ਮੈਂ ਇੰਨੀ ਇੰਨੀ ਜ਼ਿਆਦਾ ਵਧੀਆ ਵਧੀਆ ਵੀ ਸੇਫ ਡਰਾਈਵਿੰਗ ਕਰਦੇ ਨੂੰ ਹੋ ਗਏ ਨੇ ਕਈ ਸਾਲ, ਵੀ ਮੈਂ 10 ਸਾਲ ਡਿਸਪੈਚ ਕਰਦਾ ਰਿਹਾ ਵਿੱਚ, ਹੈ ਨਾ, ਵੀ ਮੈਂ ਕੋਈ ਨਵਾਂ ਬੰਦਾ ਥੋੜਾ ਆ।
ਹੂੰ।
ਲੇਕਿਨ ਮੇਰੀ ਉਹਨਾਂ ਨੇ ਕੋਈ ਗੱਲ ਨਹੀਂ ਸੁਣੀ। ਤੇ ਉਹ ਜਿਹੜਾ ਮੈਨੂੰ ਪੁਲਿਸ ਵਾਲਾ ਫਿਰ ਛੱਡ ਕੇ ਗਿਆ ਜੇਲ੍ਹ ਦੇ ਵਿੱਚ ਮੈਡੀਕਲ ਕਰਾ ਕੇ, ਮੈਨੂੰ ਕਹਿੰਦਾ ਤੂੰ ਐਡਵੋਕੇਟ ਹਾਇਰ ਕਰੀ ਤੇ ਦੂਸਰਾ ਤੈਨੂੰ ਕਹਿੰਦਾ ਮਿਸਡਮੀਨਰ ਦੀ ਟਿਕਟ ਦਿੱਤੀ ਆ ਵੈਸੇ ਕੋਈ, ਕਹਿੰਦਾ ਫਾਈਨਲੀ ਤਾਂ ਤੇਰੇ ਤੇ ਲਾਈ ਨਹੀਂ ਹੈਗੀ। ਬਟ ਸਟਿਲ ਮੈਨੂੰ ਰਾਤ ਉੱਥੇ ਰਹਿਣਾ ਪਿਆ ਤੇ $1500, $250 ਮੈਨੂੰ ਬੇਲ ਬੌਂਡ ਕਰਾਉਣੀ ਪਈ ਆ। ਜਿਹੜੀ ਬੇਲ ਬੌਂਡ ਵਾਲੀ ਜਨਾਨੀ ਸੀ, ਉਹ ਇੰਨੀ ਵਧੀਆ ਸੀ, ਉਹ ਕਹਿੰਦੀ ਇੱਥੇ 30 ਮੀਲਾਂ ਤੇ ਮੇਰਾ ਟਰੱਕ ਸੀਗਾ, ਉਹ ਕਹਿੰਦੀ ਇੱਥੇ ਕੋਈ ਟਰਾਂਸਪੋਰਟੇਸ਼ਨ ਨਹੀਂ ਹੈਗੀ, ਨਾ ਕੋਈ ਯੈਲੋ ਕੈਬ ਮਿਲਣੀ, ਨਾ ਤੈਨੂੰ ਕੋਈ ਊਬਰ ਮਿਲਣੀ ਆ। ਉਹ ਵਿਚਾਰੀ ਮੈਨੂੰ ਉੱਥੇ ਛੱਡ ਕੇ ਗਈ, ਹੈਨਾ। ਤੇ ਉਹ ਵੀ ਮੱਥੇ ਤੇ ਹੱਥ ਮਾਰੇ, ਕਹਿੰਦੀ ਵੀ ਤੂੰ ਤਾਂ ਸੇਫਟੀ, ਤੂੰ ਤਾਂ ਹੈਜ਼ਰਡ ਵੀ ਔਨ ਕਰਤੇ ਸੀਗੇ। ਤੇ ਆਹ ਹਿਸਾਬ ਲਾ ਲਓ ਜੀ, ਇਦਾਂ ਹੋਇਆ।
I think ਤੁਸੀਂ ਜਿਹੜੀ ਇਹ ਚੀਜ਼ ਹੈਗੀ ਆ, ਡੈਫੀਨਿਟਲੀ ਲਾਇਰ ਦੇ ਨਾਲ ਡਿਸਕਸ ਕਰ ਸਕਦੇ ਆ, because that is not right, ਕਿਉਂਕਿ ਜਿਹੜਾ ਪੁਲਿਸ ਵਾਲਾ ਹੈਗਾ ਆ, ਉਹਨਾਂ ਨੂੰ ਇਹ ਚੀਜ਼ ਜਿਹੜੀ ਆ, ਇਹ ਹਮੇਸ਼ਾ ਜਦੋਂ ਕਿਤੇ ਵੀ ਲਾਈਟ ਦਿੰਦੇ ਆ, you need to find a safe place to park. ਠੀਕ ਆ, safe place to park. ਇਹ ਅੰਡਰਸਟੈਂਡੇਬਲ ਹੈਗਾ ਆ। I think again ਉਹ ਜਿਹੜੀ ਚੀਜ਼ ਆਉਂਦੀ ਆ ਕਿ ਇਹਨਾਂ ਚੀਜ਼ਾਂ ਦੇ ਵਿੱਚ ਜਿਹੜੀ ਆਹ ਡਿਸਕ੍ਰਿਮੀਨੇਸ਼ਨ ਹੈ ਜਾਂ ਇਦਾਂ ਦੀਆਂ ਗੱਲਾਂ ਹੈਗੀਆਂ, ਬਹੁਤ ਜ਼ਿਆਦੀਆਂ ਹੁੰਦੀਆਂ।
This is really bad. ਇਹ
ਯਾ, ਡੈਫੀਨਿਟਲੀ ਇਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਆ। ਮੈਂ ਬਿਲਕੁਲ ਕਹੂੰਗਾ ਕਿ ਤੁਸੀਂ
ਸਰਕੂਲੇਸ਼ਨ ਵਾਲਿਆਂ ਨਾਲ ਵੀ ਕੰਟੈਕਟ ਕਰਿਓ, ਉਹ ਵੀ
ਹਾਂਜੀ, ਤੁਸੀਂ ਉਹਨਾਂ ਨਾਲ ਵੀ ਕੰਟੈਕਟ ਕਰ ਸਕਦੇ ਆ। ਤੁਸੀਂ ਬਾਅਦ ਚ ਮੈਨੂੰ ਤੇ ਫਿਰ ਅਸੀਂ ਆਪਾਂ ਜਿਹੜਾ ਹੈ ਉਹਦੇ ਉੱਤੇ ਆਪਾਂ ਜਿਹੜੀ ਵੀ ਕਾਰਵਾਈ ਹੋ ਸਕਦੀ ਕਰ ਸਕਦੇ ਹਾਂ।
ਬਾਅਦ ਚ ਕਾਲ ਕਰ ਲਿਓ ਰਮਨ ਭਾਜੀ ਨੂੰ।